ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੀ ਸੰਗਤ ਨੂੰ ਪਤਾ ਹੈ, 4 ਦਿਨ ਦਾ ਰੈੱਡ ਅਲਰਟ ਗਵਰਨਮੈਂਟ ਵੱਲੋਂ ਹੋਇਆ ਸੀ। ਇਸ ਵਜ੍ਹਾ ਨਾਲ ਬਹੁਤ ਭਾਰੀ ਬਾਰਿਸ਼ ਹੋਈ ਪਹਾੜਾਂ ਤੇ ਔਰ ਸਾਰੀ ਨਦੀਆਂ ਚੜ੍ਹ ਗਈਆਂ, ਜਿਹਦੇ ਵਿੱਚ ਪਾਰਵਤੀ ਨਦੀ ਦੇ ਕਿਨਾਰੇ ਗੁਰਦੁਆਰਾ ਸਾਹਿਬ ਮਨੀਕਰਨ ਦੀ ਇਮਾਰਤ ਹੈ, ਉੱਥੇ ਬੜਾ ਭਾਰੀ ਪਾਣੀ ਚੜ੍ਹਿਆ ਹੈ। ਤਕਰੀਬਨ 25-30 ਸਾਲ ਤੋਂ ਬਾਅਦ ਇਹ ਐਸਾ ਮੌਕਾ ਬਣਿਆ। ਇੱਕ ਵਾਰੀ 25-30 ਸਾਲ ਪਹਿਲਾਂ ਵੀ ਇਸ ਤਰ੍ਹਾਂ ਪਾਣੀ ਆਇਆ ਸੀ। ਤਾਂ ਇਤਨਾ ਪਾਣੀ ਚੜ੍ਹਿਆ, ਨੀਚਲੀ ਮੰਜ਼ਿਲ ਜੋ ਗੁਰਦੁਆਰਾ ਸਾਹਿਬ ਦੀ ਹੈ, ਉੱਥੇ ਸਾਰਾ ਹੀ ਪਾਣੀ ਆ ਗਿਆ ਤੇ ਉੱਥੇ ਰੇਤ ਭਰ ਗਈ ਸਾਰੀ। ਲੇਕਿਨ ਸਾਰੇ ਸੁਰੱਖਿਅਤ ਨੇ, ਕੋਈ ਡਰ ਵਾਲੀ ਗੱਲ ਨਹੀਂ। ਬਿਲਕੁਲ ਸਾਰੇ ਸਰੋਵਰ ਸਾਰੇ ਭਰ ਗਏ ਨੇ ਰੇਤ ਦੇ ਨਾਲ। ਜਿੱਥੇ ਵੀ ਇਸ਼ਨਾਨ ਕੀਤੇ ਜਾਂਦੇ, ਤਿੰਨ ਚਾਰ ਸਰੋਵਰ ਜਿਹੜੇ ਵੀ ਹੈ, ਉਹ ਸਾਰੇ ਰੇਤ ਨਾਲ ਭਰ ਗਏ ਨੇ। ਤੋ ਸੰਗਤ ਵੀ ਇੱਥੇ ਬਹੁਤ ਹੈ, ਸਾਰੀ ਸੁਰੱਖਿਅਤ ਹੈ, ਠੀਕ ਹੈ। ਪੁਲ ਦਾ ਨੁਕਸਾਨ ਹੋਇਆ ਕਾਫੀ, ਕਿਉਂਕਿ ਪਾਣੀ ਬਹੁਤ ਚੜ੍ਹ ਗਿਆ, ਬੜੇ ਸਾਰੇ ਜਿਹੜੇ ਪੇੜ ਰੁੜ੍ਹ ਕੇ ਆਏ, ਉਹ ਪੁਲ ਵਿੱਚ ਫਸ ਗਏ, ਜਿਸ ਨਾਲ ਪੁਲ ਦਾ ਕਾਫੀ ਨੁਕਸਾਨ ਹੋਇਆ। ਤੇ ਸੰਗਤ ਨੇ ਉਹ ਪੁਲ ਤੇ ਆਉਣਾ ਜਾਣਾ ਇਸ ਲਈ ਬੰਦ ਕੀਤਾ ਹੋਇਆ। ਤੇ ਸੰਗਤ ਜਿਹੜੀ ਹੈ ਬੱਸ ਸਟੈਂਡ ਵਾਲੇ ਪੁਲ ਤੋਂ ਆ ਰਹੀ ਹੈ। ਰਸਤੇ ਵਿੱਚ ਕਸੋਲ ਵਾਲੀ ਜਗ੍ਹਾ ਜਿਹੜੀ ਹੈ, ਸੋਮਾ ਰੂਪਾ ਜਿਹੜੀ ਜਗ੍ਹਾ ਨੂੰ ਕਿਹਾ ਜਾਂਦਾ ਹੈ, ਉੱਥੇ ਪਾਣੀ ਸੜਕ ਤੇ ਆ ਗਿਆ, ਜਿਸ ਕਰਕੇ 50 ਫੁੱਟ ਦੇ ਕਰੀਬ ਸੜਕ ਪਾਣੀ 'ਚ ਆ ਗਈ। ਤੇ ਉਹ ਪਾਣੀ ਇਸ ਲਈ ਉਤਰ ਗਿਆ ਹੈ, ਸੁਰੱਖਿਅਤ ਹੈ, ਪਾਣੀ ਕਾਫੀ ਨੀਚੇ ਚਲਾ ਗਿਆ। ਤੇ ਉਹ ਰਸਤਾ ਹੁਣ ਜਿਹੜਾ ਜਿੱਥੇ ਪਾਣੀ ਆ ਗਿਆ ਸੀ ਸੜਕ ਤੇ, ਉਹ ਖੁੱਲ੍ਹ ਗਿਆ, ਲੇਕਿਨ ਉੱਥੇ ਹੁਣ ਸੜਕ ਬਣੇਗੀ ਤੇ ਫਿਰ ਉੱਥੇ ਗੱਡੀਆਂ ਚੱਲਣਗੀਆਂ। ਤੋ ਕੁਛ ਨਾ ਕੁਛ ਉਹ ਕੱਲ੍ਹ ਹੋ ਸਕਦਾ ਮੌਸਮ ਸਾਫ਼ ਰਿਹਾ ਤੇ ਉੱਥੇ ਮਸ਼ੀਨ ਨਾਲ ਉਹ ਰਸਤਾ ਬਣਾ ਦਿੱਤਾ ਜਾਏਗਾ। ਕਾਫੀ ਸਾਰੀ ਸੰਗਤ ਜੋ ਇੱਥੇ ਮਨੀਕਰਨ ਗੁਰਦੁਆਰਾ ਸਾਹਿਬ ਆਈ ਹੋਈ ਹੈ, ਉਹਨਾਂ ਦੇ ਚੂੰਕਿ ਫੋਨ ਨਹੀਂ ਚੱਲ ਰਹੇ, ਨੈਟਵਰਕ ਨਹੀਂ ਹੈ, ਉਹ ਚਿੰਤਾ ਕਰ ਰਹੇ ਨੇ ਸਾਰੇ। ਤੋ ਇਸ ਬੋਲਣ ਦਾ ਮਤਲਬ ਇਹ ਸੀ, ਦੱਸਣ ਦਾ, ਕਿ ਉਹ ਸਾਰੇ ਇੱਥੇ ਸੁਰੱਖਿਅਤ ਨੇ। ਸਾਨੂੰ ਵੀ ਬੜੇ ਸਾਰੇ ਫੋਨ ਜਿਹੜੇ ਲੋਕ ਕੋਸ਼ਿਸ਼ ਕਰ ਰਹੇ ਨੇ ਕੰਟੈਕਟ ਕਰਨ ਦੀ, ਲੇਕਿਨ ਇੱਥੇ ਨੈਟਵਰਕ ਨਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੋਈ ਜਵਾਬ ਨਹੀਂ ਦੇ ਪਾ ਰਹੇ। ਤੇ ਇਸ ਕਰਕੇ ਅਸੀਂ ਫੇਸਬੁੱਕ ਔਰ ਆਪਣਾ WhatsApp ਦੇ ਰਾਹੀਂ ਸਾਰਿਆਂ ਨੂੰ ਸੂਚਿਤ ਕਰਦੇ ਪਏ ਹਾਂ ਕਿ ਸਾਰੇ ਗੁਰਦੁਆਰਾ ਸਾਹਿਬ 'ਚ ਮਨੀਕਰਨ ਦੇ ਸੁਰੱਖਿਅਤ ਨੇ, ਜਿੰਨੇ ਯਾਤਰੀ ਨੇ ਤੇ ਜਿੰਨੇ ਵੀ ਸਾਡੇ ਇੱਥੇ ਪਰਿਵਾਰ ਦੇ ਬੰਦੇ ਨੇ, ਸਿੰਘ ਸੇਵਾਦਾਰਾਂ ਸਮੇਤ ਸਭ ਬਿਲਕੁਲ ਸੁਰੱਖਿਅਤ ਨੇ। ਪੂਜਾ ਪਾਠ, ਲੰਗਰ ਇਤਿਆਦਿ ਸਾਰਾ ਬਿਲਕੁਲ ਉਸੇ ਤਰ੍ਹਾਂ ਪ੍ਰਬੰਧ ਚੱਲ ਰਿਹਾ, ਕੋਈ ਚਿੰਤਾ ਨਾ ਕਰਨਾ। ਜਿਹੜੇ ਵੀ ਨੀਚੇ ਮੰਜ਼ਿਲ 'ਚ ਰਹਿਣ ਵਾਲੇ ਸੀ ਸਾਰੇ ਸੇਵਾਦਾਰ, ਉਹ ਸਭ ਉੱਪਰਲੇ ਮੰਜ਼ਿਲਾਂ 'ਚ ਆ ਗਏ ਨੇ। ਦੇਵਾ ਜੀ ਵੀ ਉੱਪਰ ਗੁਰਦੁਆਰੇ ਸਾਹਿਬ ਦੇ ਨਾਲ ਦੇ ਕਮਰੇ 'ਚ ਆ ਗਏ ਹੋਏ ਨੇ। ਤੇ ਕੋਈ ਐਸੀ ਚਿੰਤਾ ਵਾਲੀ ਗੱਲ ਨਹੀਂ। ਪਰਮੇਸ਼ਰ ਸਾਡਾ ਰਕਸ਼ਕ ਸਾਡੇ ਨਾਲ ਹੈ। ਹਰ ਤਰ੍ਹਾਂ ਦੀ ਸੁਰੱਖਿਅਤ ਵਿਵਸਥਾ ਇੱਥੇ ਹੈ। ਪਾਣੀ ਪੀਣ ਵਾਲੇ ਬੰਦ ਹੋਏ ਦੇ ਨੇ, ਗਰਮ ਪਾਣੀ, ਜਿੱਥੇ ਪਾਣੀ ਉਬਲਦਾ ਨਿਕਲਦਾ ਹੈ, ਗੁਰੂ ਨਾਨਕ ਸਾਹਿਬ ਦਾ ਚਸ਼ਮਾ ਪ੍ਰਗਟ ਕੀਤਾ ਹੋਇਆ ਹੈ, ਉੱਥੇ ਵੀ ਨਦੀ ਦਾ ਪਾਣੀ ਆ ਗਿਆ ਸੀ। ਉਹਨੂੰ ਸਾਫ਼ ਕਰਕੇ ਹੁਣ ਕੱਲ੍ਹ ਤੋਂ ਉਹਨੂੰ ਪੀਣ ਜੋਗਾ ਕਰ ਦਾਂਗੇ। ਉੱਥੇ ਲੰਗਰ ਬਣੇਗਾ, ਕਿਉਂਕਿ ਲੰਗਰ ਬਣਨ ਦੀ ਵੀ ਜਗ੍ਹਾ ਨਹੀਂ ਰਹੀ। ਤੋ ਮਹਾਰਾਜ ਦੀ ਕਿਰਪਾ ਹੈ, ਸਭ ਸੁਰੱਖਿਅਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।